ਕਹਾਣੀ ਨੂੰਹ, ਧੀ ਤੇ ਸੱਸ ਮਾਂ। ਅਕਸਰ ਹੀ ਬਲਵੰਤ ਸਹੁੰ ਦੇ ਘਰ ਮਾਤਾ ਨੂੰ ਦਵਾਈ ਦੇਣ ਜਾਂਦਾ ਸੀ। ਪੂਰੇ ਪਿੰਡ ਵਿੱਚੋਂ ਇੱਕ ਹੀ ਘਰ ਮੈਨੂੰ ਇਹੋ ਜਿਹਾ ਨਜ਼ਰ ਆਉਂਦਾ ਸੀ, ਜਿੱਥੇ ਕਦੇ ਨੂੰਹ ਸੱਸ ਦੀ ਕੁੜਕੁੜ ਸੁਣੀ ਹੋਵੇ। ਪੂਰਾ ਪਰਿਵਾਰ ਅੰਮ੍ਰਿਤਧਾਰੀ ਅਤੇ ਰੱਬ ਨੂੰ ਮੰਨਣ ਵਾਲਾ ਸੀ। ਉਸ ਘਰ ਵਿੱਚ ਕਈ ਗੱਲਾਂ ਨੂੰਹ ਸੱਸ ਦੀਆਂ ਨੋਟ ਕਰਦਾ ਬੈਠਾ-ਬੈਠਾ। ਉਹਨਾਂ ਦੀ ਨੂੰਹ ਕਦੇ ਵੀ ਗੁਲਾਮ ਨਜ਼ਰ ਨਹੀਂ ਆਈ। ਆਥਣੇ ਜਾਣਾ ਤਾਂ ਸਬਜ਼ੀ ਬਣਾਉਣ ਦੀ ਵਿਉਂਤ ਬਣਨੀ ਤਾਂ ਨੂੰਹ ਨੇ ਸੱਸ ਦੇ ਕੰਨ ਵਿੱਚ ਹੀ ਬੋਲਣਾ, "ਬੀਬੀ, ਅੱਜ ਕੀ ਬਣਾਉਣਾ ਸਬਜ਼ੀ 'ਚੋਂ?" ਤਾਂ ਸੱਸ ਨੇ ਵੀ ਬੜੀ ਮਿੱਠੀ ਅਤੇ ਧੀਮੀ ਆਵਾਜ਼ 'ਚ ਕਹਿਣਾ, "ਰਾਜ ਪੁੱਤ, ਜੋ ਦਿਲ ਕਰਦਾ ਤੇਰਾ ਖਾਣ ਨੂੰ ਬਣਾ ਲੈ।" ਰਾਜ ਦਾ ਦਿਲ ਵੀ ਖੁਸ਼ ਹੋ ਜਾਣਾ ਤੇ ਸੱਸ ਦਾ ਵੀ, ਕਿੰਨੀ ਆਗਿਆਕਾਰ ਨੂੰਹ ਮੇਰੀ ਜੋ ਹਰ ਕੰਮ ਮੇਰੀ ਸਲਾਹ ਨਾਲ ਕਰਦੀ। ਫਿਰ ਬੈਠੇ-ਬੈਠੇ ਹੀ ਨੂੰਹ ਨੇ ਕੰਨ 'ਚ ਕੀ ਪੁੱਛਣਾ ਕਿ ਦਾਲ 'ਚੋਂ ਕਿੰਨੇ ਚਮਚ ਲੂਣ ਦੇ ਬੀਬੀ ਪਾਵਾਂ ਤੇ ਮਿਰਚ ਕਿੰਨੀ? ਉਸਨੇ ਕਹਿਣਾ, "ਆਪਦੇ ਸਵਾਦ ਅਨੁਸਾਰ ਪਾ ਲੈ ਰਾਜ ਪੁੱਤ।" ਕਦੇ ਸਵੇਰ ਵੇਲੇ ਦਵਾਈ ਦੇਣ ਜਾਣਾ ਤਾਂ ਕਦੇ ਸੱਸ ਨੇ ਨੂੰਹ ਦਾ ਸਿਰ ਕੰਘੀ ਨਾਲ ਸਵਾਰਦੀ ਨਜ਼ਰ ਪੈਣਾ ਤੇ ਕਦੇ ਨੂੰਹ ਨੇ ਸੱਸ ਦਾ। ਸੱਸ ਤਾਂ ਜ਼ਿਆਦਾ ਬਿਮਾਰ ਹੀ ਰਹਿੰਦੀ ਸੀ, ਪਰ ਨੂੰਹ ਦੇ ਕਦੇ ਮੱਥੇ 'ਤੇ ਤਰੇੜੀ ਨਹੀਂ ਦਿਸੀ। ਸੱਸ ਦੀ ਬਿਮਾਰੀ ਨੂੰ ਲੈ ਕੇ ਸਗੋਂ ਨੂੰਹ ਨੇ ਕਦੇ ਪੈਰ ਦੱਬਣੇ ਤੇ ਕਦੇ ਸੱਸ ਦਾ ਸਿਰ। ਜੇ ਕਦੇ ਨੂੰਹ ਨੇ ਬਿਮਾਰ ਪੈ ਜਾਣਾ, ਸੱਸ ਨੇ ਆਪਣੀ ਧੀ ਦੀ ਤਰ੍ਹਾਂ ਆਪਣੀ ਨੂੰਹ ਦਾ ਮੱਥਾ ਦੱਬਣਾ ਤੇ ਸਿਰ ਵਿੱਚ ਤੇਲ ਝੱਸਦੀ ਨੇ ਕਹਿਣਾ, "ਪੁੱਤ, ਚੰਗੀ ਦਵਾਈ ਦੇ ਮੇਰੀ ਧੀ ਨੂੰ, ਮੇਰੇ ਤੋਂ ਦੁੱਖ ਨਹੀਂ ਦੇਖਿਆ ਜਾਂਦਾ ਇਸਦਾ।" ਇੱਕ ਦਿਨ ਦਵਾਈ ਦੇਣ ਗਿਆ ਤਾਂ ਦੇਖਿਆ ਕਿ ਅੱਜ ਰਾਜ ਦੀ ਸੱਸ ਨਹੀਂ ਘਰ। ਅੱਜ ਜਾਣਕਾਰੀ ਲੈਣ ਇਹਨਾਂ ਦੇ ਪਿਆਰ ਦੀ ਕਿ ਨੂੰਹ ਡਰਦੀ ਹੀ ਸੱਸ ਦੀ ਇੰਨੀ ਸੇਵਾ ਕਰਦੀ ਹੋਈ ਕਿ ਕਿਤੇ ਡਰਦੇ-ਡਰਦੇ ਨੇ ਚਾਰ ਚੁਫੇਰੇ ਨਿਗਾਹ ਘੁਮਾ ਕੇ ਨੂੰਹ ਨੂੰ ਪੁੱਛ ਹੀ ਲਿਆ, "ਕੀ ਭੈਣੇ, ਗੱਲ ਕਰਨੀ ਸੀ ਤੁਹਾਡੇ ਨਾਲ, ਗੁੱਸਾ ਨਾ ਕਰਿਓ ਕਿਤੇ।" ਉਸਨੇ ਬੜੇ ਠਰਮੇ ਨਾਲ ਕਿਹਾ, "ਕੋਈ ਨਹੀਂ ਵੀਰ ਜੀ, ਦੱਸੋ, ਤੁਸੀਂ ਤਾਂ ਸਿੱਧਾ ਸਵਾਲ ਉਹੀ ਕੀਤਾ ਜੋ ਮੇਰੇ ਮਨ ਵਿੱਚ ਕਈ ਸਾਲਾਂ ਤੋਂ ਵਾਵਰੋਲਿਆਂ ਵਾਂਗ ਆ ਰਿਹਾ ਸੀ ਕਿ ਭੈਣ ਜੀ, ਤੁਹਾਡੀ ਨੂੰਹ ਸੱਸ ਦੀ ਬਣਦੀ ਬਹੁਤ ਆ, ਕੀ ਤੁਸੀਂ ਡਰਦੇ ਹੀ ਤਾਂ ਨਹੀਂ ਕਰਦੇ ਕਿਤੇ? ਨਾਲੇ ਮੈਂ ਸਵਾਦ ਜਿਹਾ ਲੈਣ ਦੇ ਮਾਰੇ ਨੇ ਆਪਣੇ ਘਰ ਦੀ ਵੀ ਗੱਲ ਛੇੜ ਦਿੱਤੀ ਕਿ ਸਾਡੇ ਤਾਂ ਲੜਦੀਆਂ ਨੂੰਹ ਸੱਸ ਕਦੇ ਬਣਦੀ ਨਹੀਂ ਉਹਨਾਂ ਦੀ ਤਾਂ। ਅੱਗੋਂ ਉਸਨੇ ਜਵਾਬ ਬਹੁਤ ਹੀ ਸੋਹਣਾ ਦਿੱਤਾ ਕਿ ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ, ਮੇਰਾ ਤਾਂ ਦਿਲ ਨਹੀਂ ਲੱਗਦਾ ਮੇਰੀ ਸੱਸ ਬਿਨਾਂ। ਮੈਂ ਗੱਲਾਂ-ਗੱਲਾਂ ਵਿੱਚ ਬਹੁਤ ਕੋਸ਼ਿਸ਼ ਕੀਤੀ ਕਿ ਆਪਣੀ ਸੱਸ ਦੀ ਕੋਈ ਤਾਂ ਊਣਤਾਈ ਦੱਸੇ, ਪਰ ਪਿਆਰ ਤੋਂ ਬਿਨਾਂ ਕੁਝ ਵੀ ਨਜ਼ਰ ਨਹੀਂ ਆਇਆ ਉਸ ਘਰ। ਅੱਜ 4 ਸਾਲ ਹੋ ਗਏ ਮਾਤਾ ਗੁਜ਼ਰੀ ਨੂੰ, ਪਰ ਜਦੋਂ ਵੀ ਕਦੇ ਉਹਨਾਂ ਦੇ ਘਰ ਚੱਕਰ ਲਾਉਂਦਾ ਤਾਂ ਐਵੇਂ ਮਹਿਸੂਸ ਹੁੰਦਾ ਜਿਵੇਂ ਨੂੰਹ ਸੱਸ ਮਾਵਾਂ ਧੀਆਂ ਦੀ ਤਰ੍ਹਾਂ ਖੁੱਲ੍ਹੇ ਆਂਗਣ ਵਿੱਚ ਲੱਗੀ ਢਰੇਕ ਥੱਲੇ ਬੈਠੀਆਂ ਲੋਕਾਂ ਨੂੰ ਇੱਕ ਸੰਦੇਸ਼ ਦਿੰਦੀਆਂ ਹੋਣ ਕਿ ਅਸੀਂ ਵੀ ਨੂੰਹ ਸੱਸ ਹੀ ਹਾਂ, ਪਰ ਪਿਆਰ ਮਾਵਾਂ ਧੀਆਂ ਤੋਂ ਵੀ ਵੱਧ ਕੇ।